ਜੁਗਾੜ ਕੋਲ।
ਉਹ ਦਰਿਆ ਦਾ ਪਰਲਾ ਕੰਢਾ ਆ ਗਿਆ ਨਾ, ਸਫੈਦੇ ਵਾਲਾ। ਇਸ ਵਕਤ ਅਸੀਂ ਪਿੰਡ ਫੱਤੇਵਾਲਾ, ਨੇੜੇ ਜੀਰਾ, ਅੱਜ ਅਸੀਂ ਪਸ਼ੂਆਂ ਦਾ ਚਾਰਾ ਲੈ ਕੇ ਟੀਮ ਸਮੇਤ ਪਹੁੰਚੇ ਸੀ। ਪਿੰਡ ਧਾਂਦਰਾ ਦੇ ਨੌਜਵਾਨਾਂ ਨੇ ਸਾਨੂੰ ਨਾਲ ਲੈ ਕੇ ਆਂਦਾ। ਅਸੀਂ ਉਸ ਇਲਾਕੇ ਦੇ ਵਿੱਚ ਖੜ੍ਹੇ ਹਾਂ ਜਿਹੜਾ ਦਰਿਆ ਦੇ ਵਿੱਚ ਨੇ। ਆਹ ਦੂਰ ਦੂਰ ਡੇਰੇ ਦੀਂਹਦੇ ਆ, ਆਹ ਜਿਹੜੇ ਡੇਰੇ 'ਚ ਅਸੀਂ ਖੜ੍ਹੇ ਆਂ, ਇਹ ਵੀ ਦਰਿਆ ਦੇ ਵਿੱਚ ਆ। ਆਹ ਉਹ ਜਿਹੜਾ ਅੱਗੇ ਪਾਣੀ ਦਿਸ ਰਿਹਾ ਚੱਲਦਾ, ਉਹ ਦਰਿਆ ਚੱਲ ਰਿਹਾ। ਉਹ ਪਰਲਾ ਕੰਢਾ ਦਿਸ ਰਿਹਾ, ਜਿੱਥੇ ਉਹ ਦਰਖਤ ਦੀਂਹਦੇ ਆ ਸਫੈਦੇ, ਉਹ ਪਰਲਾ ਕੰਢਾ ਹੈ। ਸੋ ਇਹਨਾਂ ਲੋਕਾਂ ਨੇ ਕਿਹੋ ਜਿਹੀ ਜ਼ਿੰਦਗੀ ਹੰਢਾਈ ਹੈ ਤੇ ਇਹਨਾਂ ਦਾ ਭਵਿੱਖ ਕੀ ਆ। ਆਹ ਜਿਹੜਾ ਨਾਲ ਦਾ ਘਰ ਹੈ, ਇਹ ਪਾਣੀ ਦੇ ਵਿੱਚ ਡੁੱਬਿਆ ਹੋਇਆ ਸੀ, ਜਿਹਦੇ ਵਿੱਚ 5-5 ਫੁੱਟ ਪਾਣੀ ਸੀ। ਇਸ ਘਰ ਦੇ ਆਹ ਆਲੇ ਦੁਆਲੇ ਜਿਹੜੇ ਪਸ਼ੂਆਂ ਵਾਲੇ 'ਚ ਪਾਣੀ ਆ ਗਿਆ ਤੇ ਆਹ ਬਚੇ ਹੋਏ ਸੀ। ਆਹ ਲੋਕਾਂ ਨੇ ਸਮਾਨ ਆ ਜਿਹੜਾ, ਆਪਦੇ ਵਰਤੋਂ ਦਾ ਸਮਾਨ ਉੱਪਰ ਰੱਖਿਆ। ਇਹ ਡੇਰੇ ਦੇ ਪੰਜ ਛੇ ਘਰ ਇਕੱਠੇ ਨੇ। ਆਹ ਵਰਤੋਂ ਯੋਗ ਜਿਹੜਾ ਸਮਾਨ ਆ, ਉਹ ਲੋਕਾਂ ਨੇ ਤਾਹਾਂ ਚਾੜ੍ਹਿਆ ਹੋਇਆ ਹੈ। ਇਹਨੂੰ ਵਰਤ ਕੇ ਉਹ ਟਾਈਮ ਪਾਸ ਕਰਦੇ ਰਹੇ ਨੇ, ਪਰ ਫਿਰ ਵੀ ਯਾਰ ਜਿਹੜਾ ਇਹਨਾਂ ਲੋਕਾਂ ਦੀ ਹਾਲ ਦੇਖ ਕੇ ਕਾਂਬਾ ਛਿੜਦਾ ਹੈ ਵੀ ਇੰਨੀ ਮਾੜੀ ਹਾਲਤ, 2 ਸਾਲ ਬਾਅਦ ਹੀ ਫਿਰ ਫਲੱਡ ਆ ਗਿਆ ਤੇ ਗਾਹਾਂ ਵੀ ਸਰਕਾਰਾਂ ਨੇ ਕੋਈ ਇਹੋ ਜਿਹਾ ਫੈਸਲਾ ਲਿਆ ਹੋਵੇ, ਡਿਸੀਜਨ ਲਿਆ ਹੋਵੇ ਵੀ ਇਹ ਆਉਣ ਵਾਲੇ ਸਮੇਂ 'ਚ ਬਚਣਗੇ ਲੋਕ। ਉਹ ਭਾਈ ਕੋਈ ਹੈ ਨਹੀਂ ਦੀਂਹਦਾ। ਚਾਹ ਭੈਣ ਮੇਰੀ ਉਹ ਪੀਤੀ ਹੋਈ ਆ, ਅਸੀਂ ਕੋਈ ਗੱਲ ਨਹੀਂ, ਫੇਰ ਪੀਵਾਂਗੇ। ਆਹ ਆਲਾ ਦੁਆਲਾ ਜਿਹੜਾ ਇਹ ਸਾਰਾ ਹੜ੍ਹ ਦੀ ਮਾਰ ਦੇ ਵਿੱਚ ਆਇਆ ਹੋਇਆ। ਧੁੱਸੀ ਬੰਨ੍ਹ ਤੋਂ ਪਿੱਛੇ ਰਹਿ ਗਿਆ 3-4 ਕਿਲੋਮੀਟਰ। ਅਸੀਂ ਬਿਲਕੁਲ ਦਰਿਆ ਦੇ ਕੰਢੇ ਤੇ ਖੜ੍ਹੇ ਆਂ ਤੇ ਘਰ ਘਰ ਜਾ ਕੇ ਲੋਕਾਂ ਦੇ ਜਿੰਨੀ ਕੁ ਸਹਾਇਤਾ ਸਾਡੇ ਕੋਲ ਹੈ, ਹਰਾ ਚਾਰਾ ਲੈ ਕੇ ਆਏ ਆਂ, ਫੀਡ ਲੈ ਕੇ ਆਏ ਆਂ, ਉਹ ਦੇ ਰਹੇ ਆਂ। ਪਰ ਭਰਾਵੋ, ਮੰਜ਼ਰ ਦੇਖ ਕੇ ਸੱਚੋ ਰੋਣ ਆਉਂਦਾ। ਇੱਧਰ ਵੀ ਖੇਤ ਅਜੇ ਪਾਣੀ ਦੇ ਭਰੇ ਖੜ੍ਹੇ ਆ। ਆਓ ਆਪਾਂ ਪੰਜਾਬ ਦੇ ਲੋਕ ਇਹਨਾਂ ਲੋਕਾਂ ਦੇ ਅੰਗ ਸੰਗ ਹੋ ਕੇ ਆਹ ਖੇਤਾਂ ਦੇ ਵਿੱਚ ਫਸਲ ਬਿਜਾਈਏ, ਕਣਕ ਬਿਜਾਈਏ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਮਜ਼ਦੂਰ ਆ ਜਿਹੜੇ, ਮਜ਼ਦੂਰਾਂ ਨੂੰ ਵੀ ਖੇਤਾਂ ਦੇ ਵਿੱਚ ਕੰਮ ਮਿਲੇ, ਕਿਸਾਨ ਆਪਦੀਆਂ ਫਸਲਾਂ ਬੀਜਣ। ਆਪਾਂ ਰੇਹ, ਤੇਲ, ਬੀਜ ਦਾ ਕੁਝ ਪ੍ਰਬੰਧ ਕਰਕੇ ਇਹਨਾਂ ਦੀ ਜਿੰਨੀ ਕੁ ਹੋ ਸਕਦੀ ਹੈ ਮਦਦ ਕਰੀਏ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਆਪਾਂ ਫੈਸਲਾ ਕੀਤਾ ਹੋਇਆ ਪੰਜਾਬ ਪੱਧਰ ਤੇ ਵੀ ਇਹਨਾਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਤੇ ਕਰ ਰਹੇ ਆ ਲੋਕ। ਅਸੀਂ ਅਪੀਲ ਕਰਾਂਗੇ ਵੀ ਜਿਹੜੇ ਵੀ ਲੋਕ ਆਉਂਦੇ ਆ, ਦੇਖੋ ਅੱਜ ਵੀ ਉਹ ਪਿੱਛੇ ਸਾਡਾ ਟਰੱਕ ਖੜ੍ਹਾ ਹੈ, ਜਿਹੜੇ ਬਾਹਰ ਸੌਖੇ ਲੋਕ ਆ, ਉਹ ਫਿਰ ਧੱਕਾ ਕਰ ਰਹੇ ਆ। ਸਾਡੀ ਇਹ ਆ, ਦੂਰ ਤੱਕ ਦੇਖੋ ਡੇਰੇ ਦੀਂਹਦੇ ਆ, ਜਿਨ੍ਹਾਂ ਕੋਲੇ ਹਜੇ ਤੱਕ ਰਾਸ਼ਨ ਨਹੀਂ ਪਹੁੰਚਿਆ, ਰਸਤੇ ਗਿੱਲੇ ਆ, ਉੱਥੇ ਕੋਈ ਸਾਧਨ ਨਹੀਂ ਸੀ ਜਾਂਦੇ। ਅਸੀਂ ਉਹ ਟਰੱਕ ਦੇ ਵਿੱਚੋਂ ਕੱਢ ਕੇ ਟਰਾਲੀਆਂ 'ਚ ਲੱਦ ਕੇ ਇਹਨਾਂ ਡੇਰਿਆਂ 'ਚ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਸਾਡੀ ਬੇਨਤੀ ਆ ਮੇਰੇ ਇਹ ਲੋਕਲ ਵੀਰਾਂ ਨੂੰ ਵੀ ਧੱਕਾ ਨਾ ਕਰਿਓ ਕੋਈ। ਜਿੰਨਾ ਕੁ ਵੀ ਹੈ ਅਸੀਂ ਵੰਡ ਕੇ ਹੀ ਜਾਣਾ, ਤੁਹਾਡੇ ਵਾਸਤੇ ਹੀ ਲੈ ਕੇ ਆਏ ਆ। ਹਿੱਸੇ ਬਹਿੰਦਾ ਜਿੰਨਾ ਜਿੰਨਾ ਆਉਂਦਾ ਅਸੀਂ ਦੇਵਾਂਗੇ। ਪਰ ਜਿਹੜੇ ਆਉਣ ਵਾਲੇ ਸਾਥੀ ਆ, ਜਿਹੜਾ ਨੇ ਹੋਰ ਆਉਣਾ, ਉਹ ਆ ਪਿੰਡ ਫੱਤੇਵਾਲਾ ਜਾਂ ਇਹਦੇ ਨਾਲ ਜਿਹੜੇ ਜਮਾਂ ਦਰਿਆ ਦੇ ਕੰਢੇ ਤੇ, ਖਾਸ ਕਰਕੇ ਜਿਹੜੇ ਡੇਰੇ ਆ, ਡੇਰੇ ਮਤਲਬ ਖੇਤਾਂ ਦੇ ਵਿੱਚ ਘਿਰੇ ਹੋਏ ਆ ਜਿਹੜੇ ਪਿੰਡ, ਜਿਹਨੂੰ ਢਾਣੀਆਂ ਕਹਿ ਦਿੰਦੇ ਆਪਾਂ, ਪੰਜ ਪੰਜ ਚਾਰ ਚਾਰ ਘਰ ਆ, ਹੁਣ ਛੇ ਸੱਤ ਘਰ ਨੇ ਜਿੱਥੇ ਅਸੀਂ ਖੜੇ ਆ। ਏਦਾਂ ਛੋਟੇ ਛੋਟੇ ਢਾਣੀਆਂ ਬਹੁਤ ਬਣੀਆਂ, ਇਹਨਾਂ ਦਾ ਬਹੁਤ ਮੰਦਾ ਹਾਲ ਸੀ। ਆਪਾਂ ਇਹਨਾਂ ਦੀ ਸਪੋਰਟ ਕਰੀਏ, ਹਰਾ ਚਾਰਾ ਵੀ ਦਈਏ ਤੇ ਕਣਕ ਦਾ ਬੀਜ, ਹੋਰ ਜੋ ਵੀ ਕਰ ਸਕਦੇ ਹਾਂ, ਸਾਨੂੰ ਕਰਨਾ ਚਾਹੀਦਾ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੁਹਾਨੂੰ ਫੇਰ ਅਪੀਲ ਕਰਦੀ ਆ, ਆਓ ਇਸ ਜਦੋਂ ਹਨੇਰੀ ਰਾਤ ਹੈ, ਇਹਦੇ ਚ ਆਪਾਂ ਜੁਗਨੂ ਬਣ ਕੇ ਕੁਛ ਨਾ ਕੁਛ ਹਿੱਸਾ ਪਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ।